ਜਲੰਧਰ ਦੇ ਟੀਵੀ ਸੈਂਟਰ ਨੇੜੇ ਹਸਪਤਾਲ ਕੋਲ ਦਰਦਨਾਕ ਹਾਦਸਾ ਵਾਪਰ ਗਿਆ ਸੜਕ ਹਾਸੇ ਵਿੱਚ ਐਕਟਿਵਾ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਦੀ ਪਛਾਣ ਪੰਕਜ ਤੇ ਮੋਹਿਤ ਵਜੋਂ ਹੋਈ ਹੈ ਮਿਲੀ ਜਾਣਕਾਰੀ ਮੁਤਾਬਕ ਦੋ ਐਕਟਿਵਾ ਸਵਾਰ ਨੌਜਵਾਨਾਂ ਦੇ ਅੱਗੇ ਜਾ ਰਹੀ ਗੱਡੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਦੋਵਾਂ ਦੇ ਉੱਪਰੋਂ ਲੰਘ ਗਈ ਜਿਸ ਕਾਰਨ ਪਿੱਛੇ ਤੋਂ ਆ ਰਹੀ ਸਬਜ਼ੀਆਂ ਨਾਲ ਭਰੀ ਮਹਿੰਦਰਾ ਪਿਕਅਪ ਗੱਡੀ ਦੋਵਾਂ ਦੇ ਉੱਪਰੋਂ ਦੀ ਲੰਘ ਗਈ ਹਾਸੇ ਵਿੱਚ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਥਾਣਾ ਚਾਰ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਇਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਇੱਕ ਮ੍ਰਿਤਕ ਦੋਵੇਂ ਨੌਜਵਾਨ ਦੋ ਨਾਦੇ ਨਾਲ ਦੋ ਹੋਰ ਨੌਜਵਾਨ ਰਾਤ ਨੂੰ 1:30 ਵਜੇ ਜਨਮ ਦਿਨ ਦੀ ਪਾਰਟੀ ਤੋਂ ਵਾਪਸ ਆ ਰਹੇ ਸਨ ਇਸ ਦੌਰਾਨ ਸ਼ਰਨਜੀਤ ਹਸਪਤਾਲ ਨੇੜੇ ਇੱਕ ਕਾਲੇ ਰੰਗ ਦੀ ਕਾਰ ਨੇ ਉਹਨਾਂ ਨੂੰ ਸਾਈਡ ਤੋਂ ਟੱਕਰ ਮਾਰੀ ਅਤੇ ਪਿੱਛੋਂ ਆ ਰਹੀ ਮਹਿੰਦਰਾ ਪਿਕਅਪ ਗੱਡੀ ਉਹਨਾਂ ਨੂੰ ਸੜਕ ਦੇ ਇੱਕ ਹਿੱਸੇ ਹੋਈ ਲੈ ਕੇ ਹਾਦਸੇ ਵਿੱਚ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ ਤੇੰਦੇ ਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਪੰਕਜ ਵਿਆਹ ਹੋਇਆ ਸੀ ਅਤੇ ਤਿੰਨਾਂ ਮਿੰਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਮਾਮਲਾ ਇਹਦਾ ਜੀ ਇੱਕ ਮੇਰਾ ਕਜ਼ਨ ਬਰਦਰ ਸੀ ਉਹਦਾ ਦੋਸਤ ਉਹ ਵੀ ਆਪਣਾ ਭਰਾਈਏ ਛੋਟਾ ਇਹ ਤਿੰਨਾਂ ਨਾਲ ਦੋ ਮੁੰਡੇ ਹੋਰ ਸੀ ਇਹ ਰਾਤ ਨੂੰ ਕੋਦੇ ਫਰੈਂਡ ਦੇ ਕੋਈ ਵੱਡੇ ਵੱਡੇ ਪਾਰਟੀ ਤੋਂ ਕੋਦੇ ਆ ਰਹੇ ਸੀ 1.5 ਵਜੇ ਦੇ ਕਰੀਬ ਜਦੋਂ ਅੰਬੇਡਕਰ ਚੌਂਕ ਤੋਂ ਫੁੱਟਬਾਲ ਚੌਂਕ ਨੂੰ ਆ ਰਹੇ ਸੀ ਸ਼ਰਨਜੀਤ ਹਸਪੀਟਲ ਦੇ ਬਾਹਰ ਕੋਈ ਕਾਲੇ ਰੰਗ ਦੀ ਗੱਡੀ ਇੰਨੇ ਨੂੰ ਸਾਈਡ ਮਾਰੀ ਪਿੱਛੋਂ ਇੱਕ ਬਲੈਰੋ ਪਿਕਅਪ ਗੱਡੀ ਜਿਹੜੀ ਇਹਨਾਂ ਨੂੰ ਧੁੰਦੇ ਲੱਗੀ ਅੱਗੇ ਤੱਕ ਜਿਹਦੇ ਨਾਲ ਉੱਥੇ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਕੀ ਨਾਮ ਕੀ ਇਹਨਾਂ ਦਾ ਜਿਨ੍ਹਾਂ ਦੀ ਡੈਥ ਹੋਈ ਇੱਕ ਮੁੰਡਾ ਪੰਕਜ ਹੈ ਜੀ ਉਹਦੀ ਉਮਰ ਤਕਰੀਬਨ 31 ਸਾਲ ਹੈ ਤੇ ਦੂਸਰਾ ਮੋਹਿਦ ਮੀਨੀਆ ਉਹਦੀ ਉਮਰ ਹੈਗੀ ਹੈ ਤਕਰੀਬਨ 30 ਸਾਲ ਇਹਨਾਂ ਦੇ ਵਿੱਚ ਦੋਨੋਂ ਚ ਕੋਈ ਮੈਰਿਡ ਵੀ ਹੈ ਮੈਰਿਡ ਪੰਕਜ ਮੈਰਿਡ ਹੈ ਉਹਦੀ ਪਿਛਲੇ 3 ਮਹੀਨੇ ਪਹਿਲਾਂ ਉਹਦੀ ਮੈਰਿਡ ਹੋਈ ਹੈ ਕਿੱਥੇ ਦੇ ਰਹਿਣ ਵਾਲੇ ਨੇ ਪੰਕਜ ਨੇ ਆ ਤੋ ਨਾ ਰਹਿਣ ਵਾਲਾ ਜਿਹੜਾ ਆਪਣਾ ਮੋਹਿਦਮਨੀਆ ਬਸਤੀ ਨੂੰ ਸਪੋਰਟ ਮਾਰਕੀਟ ਦੇ ਵਿੱਚ ਕੋਈ ਸੀਸੀਟੀਵੀ ਆਈ ਸੀਸੀ ਫੁਟੇਜ ਸੀ ਫੁਟੇਜ ਐਸਐਚਓ ਸਾਹਿਬ ਗਏ ਇੱਕ डान ਕਿਉਂਕਿ ਉੱਥੇ ਜੋ ਹਸਪਤਾਲ ਦੇ ਕੈਮਰੇ ਨੇ ਉਹ ਗੇਟ ਤੱਕ ਸੀ ਰੋਡ ਦਾ ਕਵਰ ਨਹੀਂ ਹੋ ਰਿਹਾ ਸੀ ਫਿਰ ਉਹਨਾਂ ਨੇ ਜਿਹੜੇ ਕੰਟੋਰੂਮ ਵਾਲੇ ਦੇ ਕੈਮਰੇ ਲੱਗੇ ਉਹ ਪੁਲਿਸ ਚੈੱਕ ਕਰਾ ਰਹੀ ਹੈ ਹੁਣ ਐਸਐਚਓ ਸਾਹਿਬ ਚੈੱਕ ਕਰਕੇ ਆਏ ਨੇ ਤੇ ਉਹ ਦੋਨਾਂ ਦੇ ਜਿਹੜੇ ਨਾਲ ਸਾਥੀ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕਰ ਰਹੇ ਨੇ ਕੋਈ ਬੰਦਾ ਰੈਸਿੰਗ ਕੀਤਾ ਬੰਦਾ ਕੋਈ ਰੈਸਿੰਗ ਕੀਤਾ ਹੈ ਫਿਲਹਾਲ ਗੱਡੀ ਇੱਕ ਜਿਹੜੀ ਮੋਕੇ ਦੇ ਮਿਹਦਰਾ ਕੋਲ ਫੜੀ ਗਈ ਤੇ ਜਿਹੜੀ ਦੂਸਰੀ ਗੱਡੀ ਹੈ ਉਹ ਨਿਕਲ ਗਿਆ ਕਿੰਨੇ ਮੀ ਦੀ ਘਟਣਾ ਹੈ ਇਹ 1.5 ਤੋਂ 2 ਦੇ ਕਰੀਬ ਦੀ ਘਟਣਾ ਦੋਨਾਂ ਕੀ ਕੰਮ ਕੀ ਕਰਦੇ ਸੀ ਇੱਕ ਤੇ ਸਪੋਰਟਸ ਦੀ ਦੁਕਾਨ ਆ ਉਹਦੀ ਬਸਤੀ ਨੂੰ ਮੋਹਿਦ ਦੀ ਦੂਸਰਾ ਇਮਪੋਰਟ ਐਕਸਪੋਰਟ ਦਾ ਕੰਮ ਕਰਦਾ ਸੀ ਕਿਹਾ ਕਿ ਤੁਸੀਂ ਦੱਸਿਆ ਜਾ ਰਿਹਾ ਇੱਕ ਬਲੈਕ ਗੱਡੀ ਤੇ ਹੋਈ ਯੂਟਿਬ ਮਖੌਲਿਆ ਹੁੰਦਾ ਕਿ ਉਹਨਾਂ ਦਾ ਪਛਾਣ ਹੋਈ ਹੈ ਗੱਡੀ ਕਿੱਥੇ ਸੀ ਗੱਡੀ ਸਿਰਫ ਰੰਗ ਪਤਾ ਜੀ ਇਹਨਾਂ ਨੂੰ ਬਲੈਕ ਕਿਉਂਕਿ ਜਿਹੜੇ ਪਿੱਛੇ ਮੁੰਡੇ ਆ ਰਹੇ ਸੀ ਇਹਨਾਂ ਨੇ ਗੱਡੀ ਨੂੰ ਜਦੋਂ ਦੇਖਿਆ ਨਿਕਲਦੇ ਬਲੈਕ ਰੰਗ ਦੀ ਗੱਡੀ ਸੀ अच्छा के ਇਹਨਾਂ ਨੂੰ ਪਛਾਣੀ ਨਹੀਂ ਗਈ ਉਹਦਾ ਨੰਬਰ ਵੀ ਦੇਖਿਆ ਗਿਆ ਜੋ ਕੈਮਰੇ ਚੈੱਕ ਕੀਤੇ ਹੈ ਉਹਦੇ ਵਿੱਚ ਇੱਕ ਬਲੈਕ ਗੱਡੀ ਕਹਿੰਦੇ ਆਈ ਹੈ ਪਰ ਲਾਈਟ ਕਰਕੇ ਉਹਦੇ ਆ ਨਹੀਂ ਰਹੇ ਸੀਸੀਟੀਵੀ ਫੁਟੇਜ ਆ ਗਈ ਹੈ ਸਾਹਮਣੇ ਦੀ ਸੀਸੀਟੀਵੀ ਫੁਟੇਜ ਐਸੋ ਜੀ ਸਾਹਿਬ ਕੋ ਆ ਗਈ ਹੋਣੀ ਹੈ ਉਹ ਦੇਖ ਲਓ ਕੀ ਮੰਗ ਮੰਗਦੇ ਹੋ ਸਰ ਜਿੱਦਾਂ ਕਿ ਮੰਗੇ ਜੋ ਪੁਲਿਸ ਨੂੰ ਇਹੀ ਬੇਨਤੀ ਕੀਤੀ ਹੈ ਕਿਉਂਕਿ ਉਹ ਵੀ ਕੋਲੋਤਾ ਮਾਂ ਪਿਓ ਦਾ ਮੁੰਡਾ ਹੈ ਮੌਇਦ ਦੂਸਰੇ ਦੇ ਤਿੰਨ ਮਹੀਨੇ ਪਹਿਲਾਂ ਵਿਆਹ ਹੋਇਆ ਤੇ ਅਸੀਂ ਇਹ ਜਾਣਦੇ ਹਾਂ ਕਿ ਚਲੋ ਜੋ ਬੰਦੀ ਕਾਰਵਾਈ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ACP ਨਿਰਮਲ ਸਿੰਘ ਨੇ ਦੱਸਿਆ ਕਿ ਹਾਦਸਾ ਬੀਤੀ ਦੇ ਰਾਤ ਵਾਪਰਿਆ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਥਾਣਾ ਚਾਰਚ ਮਾਮਲਾ ਦਰਜ ਕਰ ਲਿਆ ਗਿਆ ਤੇ ਸਵੇਰੇ ਕੋਈ अर्ਲੀ ਮਾਰਨਿੰਗ 2:30 ਵਜੇ ਕੰਟਰੋਲ ਰੂਮ ਤੋਂ ਥਾਣਾ ਡਿਵੀਜ਼ਨ ਦੇ ਵਿੱਚ ਇੰਟੀਮੀਸ਼ਨ ਆਈ ਸੀ ਕਿ ਵੀ ਕਟਾਰੀਆ ਹਸਪੀਟਲ ਦੇ ਲਾਗੇ ਐਕਸੀਡੈਂਟ ਹੋਇਆ ਹੈਗਾ ਤੋਂ ਮੌਕੇ ਦੇ ਉੱਤੇ ਜਿਹੜੇ ਹੈਗੇ ਆ ਡਿਊਟੀ ਅਫਸਰ ਸਾਡੇ ਪਹੁੰਚੇ ਸੀਗੇ ਤੇ ਇਹ ਐਕਚੁਅਲ ਦੋ ਸਕੂਟਰ ਸਵਾਰ ਸੀਗੇ ਪੰਕਜ ਤੇ 모ਹਤ ਜਿਹੜਾ ਕਿ ਪੰਕਜ ਹੈਗਾ ਇਨਜਾਤਮਨਗਰ ਰਹਿਣ ਵਾਲਾ ਤੇ 모ਹਤ ਜਿਹੜਾ ਹੈਗਾ ਬਸਤੀ ਨੌਂ ਰਹਿਣ ਵਾਲਾ ਹੈਗਾ। ਤੋਂ ਬੱਕੇ ਤੇ ਜਾ ਕੇ ਵੀ ਤਫ਼ਤੀਸ਼ ਕੀਤੀ ਕਿ ਇਹਨਾਂ ਦੇ ਅੱਗੇ ਇੱਕ ਗੱਡੀ ਸੀਗੀ ਔਰ ਉਸ ਗੱਡੀ ਨੇ ਸਾਈਡ ਮਾਰੀ ਔਰ ਪਿੱਛੋਂ ਇੱਕ ਜਿਹੜੀ ਹੈਗੀ Mahindra pickup ਜੀ ਦੇ ਵਿੱਚ ਸਬਜ਼ੀਆਂ ਵਗੈਰਾ ਲੱਦੀਆਂ ਸੀਗੀਆਂ ਉਹ ਜਾ ਰਹੀ ਸੀਗੀ ਤਾਂ ਉਹ ਵੀ ਜਿਹੜੀ ਗੱਡੀ ਹੈਗੀ ਆ ਕੰਟਰੋਲ ਨਹੀਂ ਹੋਈ ਤੇ ਗੱਡੀ ਇਹਨਾਂ ਦੇ ਉੱਪਰ ਉਹ ਚੜ ਗਈ ਜਿਹਦੇ ਕਰਕੇ ਇਹਨਾਂ ਦੋਨਾਂ ਦੀ ਜਿਹੜੀ ਹੈਗੇ ਮੌਕੇ ਦੇ ਉੱਤੇ ਜਾਂਚ ਚੱਲ ਗਈ ਹੈ। ਤੋਂ ਫਿਰ ਹਾ ਜਿਹੜਾ ਹੈਗਾ ਇਹਨਾਂ ਦੀ ਬਾਡੀਜ਼ ਨੂੰ ਜਿਹੜਾ ਹੈਗਾ ਸੀਗਾ ਅਸੀਂ ਸਿਵਲ ਹਸਪੀਟਲ ਰਾਤੀ ਰਖਵਾਤਾ ਸੀਗਾ। ਤੋਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਜਿਹੜੀ ਐਫ ਆਈ ਆਰ ਅਸੀਂ ਦਰਜ ਕਰਨ ਲੱਗੇ ਹੋਏ ਹੈਗੇ ਕਿਉਂਕਿ ਐਫ ਆਈ ਆਰ ਦਾ ਨੰਬਰ 15 ਨੰਬਰ ਆਊਗਾ ਫਿਰ 304 ਦੇ ਆਰ ਪੀ ਸੀ ਦੇ ਤਹਿਤ ਜਿਹੜਾ ਹੈਗਾ ਇਹ ਮਕਦਮਾ ਡਿਵੀਜ਼ਨ ਨੰਬਰ 4 'ਚ ਦਰਜ ਹੋ ਰਿਹਾ। ਜਲੰਧਰ ਤੋਂ ਰਾਜੂ ਗੁਪਤਾ ਦੀ ਰਿਪੋਰਟ ਹਮਦਰ ਟੀਵੀ